2:30 ਵਜੇ ਦੇ ਹੋ ਗਏ 2:30 ਵਜੇ ਬੁੜੇ ਗੰਨਾਸਰ ਦਾ ਮੈਂ ਤਾਂ ਗੱਡੀ ਤੇ ਇੰਦਾ ਜਾਣਾ ਹੈ ਕਿ ਕਿਤੇ ਮੈਨੂੰ ਕਦੇ ਪਤਾ ਨਹੀਂ ਕਿ ਕਿਤੇ ਇਹ ਉਹ ਜੱਗੜੀ ਐਕਚੁਅਲੀ ਆੜ ਪੈਣੀ ਆ ਜਿਹੜੀ ਇੱਥੇ ਪੈਣੀ ਉਹ ਕੱਡੀ ਦੀ ਆ ਬਈ 10 ਮਿੰਟ ਚ ਆ ਗਿਆ ਸੀ ਦੋ ਲਾ ਕੇ ਆਹ ਦੇਖ ਇੱਕ ਜੇ ਦੀ ਇਹ ਜੀ ਇਹ ਦੇਖ ਰਹੀ ਹੈ ਇਹ ਇੱਕ ਕੱਜੀ ਦੀ ਸਹੀ ਹੈ ਟਾਈਮ ਪਾ ਜੀ ਸਹੀ ਹੈ ਬਿਲਕੁਲ ਅ ਭਾਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬੰਟੀ ਅ ਕਿਹੜਾ ਪਿੰਡ ਹੈ ਸ਼ੇਖੂਪੁਰ ਜੀ ਕੀ ਸਮੱਸਿਆ ਹੋਈ ਹੈ ਕਿ ਤੁਸੀਂ ਅੱਜ ਸੀਸੀਟੀਵੀ ਕੈਮਰੇ ਚੈੱਕ ਕਰਦੇ ਬਿਲਦੇ ਹੋ ਸਾਡੇ ਵਾਜੀ ਰਾਤੀ ਟ੍ਰੈਲੀ ਚੋਰੀ ਹੋ ਗਈ ਹਾਂ ਉਹ ਚੈੱਕ ਕਰਦੇ ਫਿਰ ਕਿਧਰ ਨੂੰ ਗਈ ਹੈ ਹਾਂ 16 ਫੁੱਟ ਦੀ ਟ੍ਰੈਲੀ ਸੀ ਅੱਛਾ 16 ਫੁੱਟ ਤੇ ਬਿਲਗੇ ਤੋਂ ਬਣੀ ਹੋਈ ਸੀ ਤੇ ਬਲੂ ਰੰਗ ਆ ਬਲੂ ਵਾਈਟ ਹਮ ਸਕਾਈ ਬਲੂ ਤੋਂ ਵਾਈਟ ਹਮ ਬੈਡ ਲੱਗਾ ਆ ਹਮ ਉਹ ਡਾਊਟ ਹੈ ਕਿੰਨੇ ਵਜੇ ਤੱਕ ਆਪਨਾਉ ਸਕਦੀ ਹੈ ਚੈੱਕ ਕਰਦੇ ਭਾਜੀ ਉਹੀ 12 ਤੋਂ 4 ਦੇ ਵਿੱਚ ਹਮ 2:00 ਵਜੇ ਦਾ ਜ਼ਿਆਦਾ ਸ਼ੱਕ ਵਾ 2:00 ਵਜੇ ਜ਼ਿਆਦਾ ਹਲ ਚੱਲਦੀ ਹੋਈ ਕਿੰਨੇ ਕੁ ਦੀ ਟ੍ਰੈਲੀ ਕਿਤਾ ਕੀਮਤ ਕਿੰਨੀ ਹੈ ਤਹਲਦੀ ਦੀ ਭਾਰੀ ਇਸ ਵੇਲੇ ਕੀਮਤ ਉਹਦੀ ਜੇ ਨਵੀਂ ਬਣਾਣੀ ਤਾਂ 5 ਲੱਖ ਰੁਪਈਆ। ਨੇ ਕੀ ਖਾਸਤ ਸੀ ਉਹ ਮਤਲਬ ਜਿਆਦਾ ਵੱਡੀ ਸੀ? ਨਹੀਂ 16 ਸੱਤੀ ਜਿਸਤੀ ਚਾਦਰ ਸੀ ਹਿੱਸਾ ਹਿੱਸਾ ਵਧੀਆ ਲੱਗਾ ਸੀ। 200 ਕੁਇੰਟਲ ਗੰਨਾ ਵੀ ਢੋਆ ਉਹਨਾਂ। ਜਾਨੀ ਹੈਵੀ ਕੁਆਲਿਟੀ ਦੀ ਸੀ। ਹੈਵੀ ਕੁਆਲਿਟੀ। ਅੱਛਾ ਮੈਨੂੰ ਖੋਰ ਦੱਸੋ ਬਈ ਮੈਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਤੁਹਾਡਾ ਕੋਈ ਨੁਕਸਾਨ ਹੋਇਆ ਪਹਿਲਾਂ ਵੀ ਚੋਰੀ ਚੋਰੀ ਹੋਈ ਆ। ਇੱਕ ਸਾਲ ਪਹਿਲਾਂ ਵੀ ਭਾਈ ਟਰੈਲੀ ਚੋਰੀ ਦਿਵਾਲੀ ਵਾਲੀ ਰਾਤ ਨੂੰ। ਜਾਨੀ ਐਸੀ ਐਸੀ ਮੌਸਮ ਦੇ ਵਿੱਚ ਹੋਈ ਹੋਊਗੀ। ਐਸੀ ਝੋਨੇ ਵਾਲੇ ਸੀਜ਼ਨ 'ਚ ਹੁਣ। ਤੇ ਉਹ ਉਹ ਕਿਦਾਂ ਉਹ ਕਿਦਾਂ ਉਹ ਥੋੜੀ ਘਰ ਤੋਂ ਦੂਰ ਲੱਗੀ ਹੋ ਸੀ ਥੋੜੀ ਨਾਲ ਹੀ ਆ ਇਹ ਤਾਂ ਘਰ ਦੇ ਮੋਹਰੇ ਹੀ ਲੱਗੀ ਹੋ ਸੀ ਉਹ ਵੀ ਕੋਈ ਰਾਤ ਨੂੰ ਪਾ ਕੇ ਲੈ ਗਿਆ 1:30 ਵਜੇ ਦੇ ਹਲਚਲ ਆਉਂਦੀ ਸੀ ਪਰ ਕੈਮਰੇ ਕੰਬਿਨੈਰੀ ਕੁਝ ਆਇਆ ਨਹੀਂ ਕਈ ਜਗ੍ਹਾ ਚੈੱਕ ਕੀਤਾ ਰਿਪੋਰਟ ਵੀ ਕੀਤੀ ਪਰ ਮੈਨੂੰ ਇਹ ਪਤਾ ਲੱਗਾ ਕਿ ਉਹ ਉਹ ਟਰਾਲੀ ਵੀ ਤੁਸੀਂ ਮੰਗ ਕੇ ਲਿਆਏ ਹੋਏ ਸੀ ਕਿ ਕਿ ਹੈਲਪਲੀ ਉਹ ਫੇ ਉਹ ਟਰਾਲੀ ਕਿਫੇ ਦੀ ਸੀ ਭਾਰੀ ਉਹਦਾ 1,70,000 ਰੁਪਇਆ ਭਰਿਆ ਫਿਰ ਉਹਨਾਂ ਉਹ ਵੀ ਬੰਦਾ ਮੰਨ ਗਿਆ ਉਹਦਾ ਦੋ ਦੀ ਸੀ ਉਹ 1,70 'ਤੇ ਫੈਸਲਾ ਹੋਇਆ ਉਹ ਥੋੜੀ ਪੁਰਾਣੀ ਮਾਡਲ ਦੀ ਸੀ ਇਹ ਤਾਂ ਫਿਰ ਨਵੇਂ ਮਾਡਲ ਦੀ ਸੀ ਨਾ ਅੱਛਾ ਤੁਸੀਂ ਪੁਲਿਸ ਰਿਪੋਰਟ ਕਰਾਈ ਉਹ ਕਰਾਈ ਸੀ ਪਿਛਲੀ ਟਰਾਲੀ ਦੀ ਹੁਣ ਆਦੀ ਕਰਾਣੀ ਹੈ ਅੱਜ ਕਰਾਉਣ ਜਾ ਰਹੇ ਹਾਂ ਕੀ ਮੰਗ ਕਰਦੇ ਹੋ ਮੰਗ ਇਹੀ ਕਰਦੇ ਵੇ ਜਿਹੜੇ ਹੁਣ ਇੰਨਾ ਨੁਕਸਾਨ ਕਿੱਦਾਂ ਚਾਹਨਾ ਵੇ ਜਿਹੜੇ ਫੜਿਆ ਜਾਵੇ ਜਿਹੜੇ ਕੋਈ ਨਾ ਕੋਈ ਤਾਂ ਵਿੱਚ ਹੋਊਗਾ ਇਨਵੋਲ ਵੀ ਨਾ ਤਾਂ ਨਹੀਂ ਹੈ ਅੱਛਾ ਇੱਕ ਕੋਈ ਤੁਸੀਂ ਦੱਸ ਦਿਓ ਕਿ ਮਤਲਬ ਟਰਾਲੀ ਮਹਿੰਗੀ ਆ ਜੇਕਰ ਕੋਈ ਤੁਹਾਨੂੰ ਫੜ ਕੇ ਦੇ ਦਿੰਦਾ ਉਹਦਾ ਕੋਈ ਤਾਂ ਮਾਨਸਮਾਨ ਦੇ ਕੇ ਦੱਕਾ ਕਰਦੇ ਕਿਦਾਂ ਮੈਨੂੰ ਮੈਂ 50000 ਰੁਪਇਆ ਨਾਮ ਦਵਾਂ ਹਾਂ ਜਿਹੜਾ ਵੀ ਤੁਹਾਨੂੰ ਟਾਲੀ ਮਾਰੇ ਦੱਸਦਾ ਹੈ ਹਾਂ ਕੋਪਤ ਰੱਖੂੰ ਜੇ ਵੀ ਟਾਲੀ ਬਾਰੇ ਦੱਸਦਾ ਹੈ ਜਾਂ ਕਿਤੇ ਉਹ ਪੈਦਾ ਕਰਕੇ ਦਿੰਦਾ ਹੈ ਕਿੱਥੇ ਹੈ ਜੀ ਹਾਂ ਕਿੱਥੇ ਉਹਨੂੰ 50000 ਰੁਪਇਆ ਕੈਸ਼ ਤੁਹਾਡੇ ਚੈਨਲ ਨੂੰ ਪੀਲਮ ਆ ਨਾਮ ਦਵਾਂ 50000 ਠੀਕ ਤਾਂ ਵੀ ਮੈਂ ਨਾ 4 ਲੱਖ ਰੁਪਇਆ ਵੰਡਦਾ ਉਹ ਮੈਨਾਂ ਕਰ ਦੇ ਹੂੰ ਠੀਕ ਬੋਲੋ ਤਾਂ ਬਾਜੀ ਤੁਸੀਂ ਇਨਾਮ ਵੀ ਰੱਖਿਆ ਸਾਰਾ ਕੁਝ ਠੀਕ ਹੈ ਲੋਕ ਤੁਹਾਡੀ ਹੱਕ ਵੀ ਗੱਲ ਰਹੀ ਏਦਾਂ ਦੀ ਗੱਲ ਨਹੀਂ ਪਰ ਤੁਹਾਨੂੰ ਤੁਸੀਂ ਆਪਣਾ ਨੰਬਰ ਬੋਲ ਦਿਓ ਜੀ ਨੰਬਰ ਇਹ ਮੇਰਾ 98760 42623 ਦੁਬਾਰਾ ਬੋਲੋ 98760 ਹਾਂਜੀ 42623 ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ ਫੀਸ ਤੁਸੀਂ ਛੜਦਾ ਅਨਸਾਰ ਦੇਖ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ ਫੋਨ ਕਰੋ 98763 79499 987637949